ਜੀ ਆਈਸਕ੍ਰੀਮ ਹਮੇਸ਼ਾ ਸਾਡੀ ardaas film ਵਾਸਤੇ ਲੱਕੀ ਹੁੰਦੀ ਹੈ। ਮੈਨੂੰ ਕੋਈ ਸ਼ੌਂਕ ਨਹੀਂ ਹੈਗਾ, ਇਸ ਕਰਕੇ ਖਾ ਰਹੇ ਹਾਂ।
ਆਏ ਆਏ
ਸਾਡੀ ਫਿਲਮ ardaas ਚੱਲੀ ਸੀ ਕਿਉਂਕਿ ਮੈਂ ਆਈਸਕ੍ਰੀਮ ਖਾਧੀ ਸੀ।
ਕਈ ਵਾਰ ਕਿਸੇ ਇਨਸਾਨ ਦੇ ਲਈ ਕੋਈ ਚੀਜ਼ ਬਹੁਤ ਜ਼ਿਆਦਾ ਲੱਕੀ ਬਣ ਜਾਂਦੀ ਹੈ ਅਤੇ ਫਿਰ ਉਸ ਚੀਜ਼ ਨੂੰ ਕਿਹਾ ਜਾਂਦਾ ਲੱਕੀ ਚਾਰਮ। ਔਰ ਜੇਕਰ ਗੱਲ ਕੀਤੀ ਜਾਵੇ ਕਿ gippy Grewal ਦੀ ਫਿਲਮ ardaas ਦੇ ਲਈ ਕਿਹੜੀ ਚੀਜ਼ ਲੱਕੀ ਸੀਗੀ ਜਿਸ ਕਰਕੇ ਉਹ ਬਹੁਤ ਜ਼ਿਆਦਾ ਸਕਸੈਸ ਹਾਸਿਲ ਕਰ ਗਈ, ਤਾਂ ਉਹ ਹੈ ਆਈਸਕ੍ਰੀਮ। ਇਹ ਖੁਦ ਦੱਸਿਆ ਹੈ ਗੁਰਪ੍ਰੀਤ ghuggi ਨੇ। ਸੋ ਆਓ ਝਲਕ ਮਾਰਦੇ ਹਾਂ ਉਸ ਵੀਡੀਓ ਦੇ ਵਿੱਚ ਜਿਸ ਦੇ ਵਿੱਚ ਗੁਰਪ੍ਰੀਤ ghuggi ਆਈਸਕ੍ਰੀਮ ਖਾ ਰਹੇ ਨੇ ਅਤੇ ਨਾਲ ਹੀ ਦੱਸ ਰਹੇ ਨੇ ਕਿ ਇਹ ardaas ਦੋ ਦੇ ਲਈ ਵੀ ਲੱਕੀ ਹੈ।
ਭਾਜੀ, ਭਾਜੀ ਇਹ ਜਦੋਂ ਜਦੋਂ ardaas ਦੀ ਕਦੇ ਪ੍ਰਮੋਸ਼ਨ ਜਾਂ ਸ਼ੂਟਿੰਗ ਆਉਂਦੀ ਹੈ ਭਾਜੀ, ਦੇਖ ਰਹੀ ਆ ਪਿੱਛੇ, ਤੁਸੀਂ ਆਈਸਕ੍ਰੀਮ ਦੇ ਪਿੱਛੇ ਕੀ ਲੱਗ ਜਾਂਦੇ ਹੋ?
ਹਾਂਜੀ ਭਾਜੀ, ਆਈਸਕ੍ਰੀਮ ਹਮੇਸ਼ਾ ਸਾਡੀ ardaas film ਵਾਸਤੇ ਲੱਕੀ ਹੁੰਦੀ ਹੈ। ਮੈਨੂੰ ਕੋਈ ਸ਼ੌਂਕ ਨਹੀਂ ਹੈਗਾ, ਇਸ ਕਰਕੇ ਖਾ ਰਹੇ ਹਾਂ।
ਆਏ ਆਏ
ਸਾਡੀ ਫਿਲਮ ardaas ਚੱਲੀ ਸੀ ਕਿਉਂਕਿ ਮੈਂ ਆਈਸਕ੍ਰੀਮ ਖਾਧੀ ਸੀ ਔਰ ਬੇਇੰਤਹਾ ਖਾਧੀ ਸੀ ਮੈਂ, ਹੁਣ ਵੀ ਬੇਪਨਾਹ ਆਈਸਕ੍ਰੀਮ ਖਾਣੀ ardaas.
ਪਰ ਭਾਜੀ ਇੰਨੀ ਆਈ ਸੀ। ਹਾਂ ਹਾਂ ਵੀ ਤੁਸੀਂ ਠੰਡੇ ਹੋ ਜਾਂਦੇ ਹੋ, ਠੰਡੇ ਹੋ ਜਾਂਦੇ ਨਾ ਆਈਸਕ੍ਰੀਮ ਖਾ ਕੇ।
ਠੰਡ ਪੈ ਜਾਂਦੀ ਬਾਈ, ਠੰਡੇ ਹੋ ਜਾਂਦੇ ਹੋਰ ਗੱਲ ਹੈ, ਠੰਡ ਪੈ ਜਾਣੀ ਹੋਰ ਗੱਲ ਹੈ।
ਵਾਹ ਜੀ ਵਾਹ ਜੀ ਵਾਹ ਜੀ। ਭਾਜੀ ਵੈਸੇ ਹੀ ਉਰੇ ਇੰਨੀ ਠੰਡ ਪੈ ਰਹੀ ਆ, ਗੋਡੇ ਗੋਡੇ ਬਰਫ਼ ਹੈ।
ਔਰ ਜਿਹਨੇ ਜਿਹਨੇ ardaas ਦੇਖੀ ਉਹਨੂੰ ਪੁੱਛੋ, ਜਿਹਨੇ ਜਿਹਨੇ ardaas ਦੇਖੀ ਉਹਨੂੰ ਪੁੱਛੋ ਕਿੰਨੀ ਠੰਡ ਪਈ ਕਿ ਨਹੀਂ ਸੀਨੇ ਨੂੰ।
ਹਾਏ, ਹੁਣ ਉਵੇਂ ਹੀ ardaas ਦੋ ਵੇਲੇ।